ਬ੍ਰਹਿਮੰਡ ਵਿੱਚ ਕੁਝ ਪਰਿਵਰਤਨ ਅਜਿਹੇ ਨੇ ਜੋ ਨਿਯਮਿਤ ਰੂਪ ਵਿੱਚ ਹੁੰਦੇ ਹਨ, ਜਿਵੇਂ ਕਿ ਮੌਸਮ ਦਾ ਬਦਲਣਾ ਜਾਂ ਰਾਤ ਅਤੇ ਦਿਨ ਦਾ ਹੋਣਾ। ਇਹਨਾਂ ਨੂੰ ਨਿਯਮਿਤ ਪਰਿਵਰਤਨ ਕਹਿੰਦੇ ਨੇ। ਪਰ ਕੁਝ ਪਰਿਵਰਤਨ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੁੰਦਾ ਅਤੇ ਇਹ ਕਦੇ ਵੀ ਹੋ ਸਕਦੇ ਨੇ, ਜਿਵੇਂ ਕਿ ਮੀਂਹ ਪੈਣਾ, ਹਨੇਰੀ ਆਉਣਾ, ਭੂਚਾਲ ਆਉਣਾ ਜਾਂ ਹੜ੍ਹ ਆਉਣਾ। ਇਹ ਕਿਸੇ ਵੀ ਸਮੇਂ ਵਾਪਰ ਸਕਦੇ ਨੇ। ਇਸ ਤਰ੍ਹਾਂ ਦੇ ਪਰਿਵਰਤਨਾਂ ਨੂੰ ਅਨਿਯਮਿਤ ਪਰਿਵਰਤਨ ਕਹਿੰਦੇ ਨੇ ਤੇ ਇੱਦਾਂ ਦੇ ਪਰਿਵਰਤਨਾਂ ਦੀਆਂ ਹੋਰ ਵੀ ਕਈ ਉਦਾਹਰਨਾਂ ਹੋ ਸਕਦੀਆਂ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਨਿਯਮਿਤ ਪਰਿਵਰਤਨ ਉਹ ਹੁੰਦੇ ਨੇ ਜੋ ਨਿਯਮਿਤ ਸਮੇਂ 'ਤੇ ਵਾਪਰਦੇ ਨੇ ਅਤੇ ਅਨਿਯਮਿਤ ਪਰਿਵਰਤਨ ਉਹ ਨੇ ਜੋ ਕਿਸੇ ਵੀ ਸਮੇਂ ਵਾਪਰ ਸਕਦੇ ਨੇ। ਅਸੀਂ ਆਪਣੀਆਂ ਰੋਜ਼ਾਨਾ ਦੀਆਂ ਗਤੀਵਿਧੀਆਂ ਨੂੰ ਵੀ ਨਿਯਮਿਤ ਅਤੇ ਅਨਿਯਮਿਤ ਦੇ ਰੂਪ ਵਿੱਚ ਦੇਖ ਸਕਦੇ ਹਾਂ, ਜਿਵੇਂ ਕਿ ਆਪਾਂ ਰੋਜ਼ ਸੌਂਦੇ ਹਾਂ ਅਤੇ ਰੋਜ਼ ਜਾਗਦੇ ਹਾਂ। ਇਹ ਨਿਯਮਿਤ ਰੂਪ ਵਿੱਚ ਹੋਣ ਵਾਲੇ ਪਰਿਵਰਤਨ ਨੇ। ਪਰ ਹੋ ਸਕਦਾ ਹੈ ਕਿ ਤੁਸੀਂ ਅਲੱਗ-ਅਲੱਗ ਦਿਨ ਅਲੱਗ-ਅਲੱਗ ਕੰਮ ਕਰ ਰਹੇ ਹੋਵੋ। ਇਹ ਵੀ ਹੋ ਸਕਦਾ ਹੈ ਕਿ ਤੁਸੀਂ ਅਗਲੇ ਦਿਨ ਆਪਣੀ ਗਤੀਵਿਧੀ ਨਾ ਦੁਹਰਾਓ। ਉਦਾਹਰਨ ਲਈ, ਤੁਸੀਂ ਇੱਕ ਦਿਨ ਕ੍ਰਿਕਟ ਖੇਡ ਰਹੇ ਹੋ ਅਤੇ ਅਗਲੇ ਦਿਨ ਡਰਾਇੰਗ ਬਣਾ ਰਹੇ ਹੋ। ਇਸ ਲਈ ਸਾਡੀਆਂ ਗਤੀਵਿਧੀਆਂ ਬਦਲ ਸਕਦੀਆਂ ਨੇ। ਇਹ ਅਨਿਯਮਿਤ ਪਰਿਵਰਤਨ ਹਨ। ਇਹ ਇੱਕ ਨਿਸ਼ਚਿਤ ਮਿਆਦ ਵਿੱਚ ਦੁਹਰਾਉਂਦੇ ਨਹੀਂ। ਹੁਣ ਕੀ ਤੁਸੀਂ ਕੁਝ ਅਜਿਹੇ ਹੋਰ ਉਦਾਹਰਨ ਦੱਸ ਸਕਦੇ ਹੋ? ਇਸ ਬਾਰੇ ਥੋੜ੍ਹਾ ਸੋਚੋ।